ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਰਾਈਜ਼ ਅੱਪ ਵਰਕਸ਼ਾਪ ਲਾਸ ਵੇਗਾਸ ਵਿੱਚ ਏਕਤਾ ਅਤੇ ਪਰਿਵਰਤਨ ਨੂੰ ਪ੍ਰੇਰਿਤ ਕਰਦੀ ਹੋਈ ਸ਼ੁਰੂ। ਮੁੜ ਵਿਗੜੀ ਮਰਨ ਵਰਤ ਤੇ ਡੱਲੇਵਾਲ ਦੀ ਸਿਹਤ। ਐਸਜੀਪੀਸੀ ਦੀਆਂ ਵੋਟਰ ਲਿਸਟਾਂ ਦੇ ਵਿੱਚ ਹੋ ਰਹੀਆਂ ਧਾਂਦਲੀਆਂ, ਡਾਕਟਰ ਚੀਮਾ। ਕੇਜਰੀਵਾਲ ਦੀ ਜ਼ਮਾਨਤ ਵਿਰੁੱਧ ਈਡੀ ਦੀ ਪਟੀਸ਼ਨ ਤੇ ਸੁਣਵਾਈ ਇੱਕੀ ਮਾਰਚ ਨੂੰ। ਦੁਨੀਆ ਨੂੰ ਸ਼ਾਂਤੀਪੂਰਨ ਤੇ ਸੁਰੱਖਿਅਤ ਬਣਾਉਣ ਦੀ ਕਰਾਂਗੇ ਕੋਸ਼ਿਸ਼, ਟਰੰਪ। ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਮਾਰਗ ਨੌਜਵਾਨ ਦੀ ਲਾਸ਼ ਰੱਖ ਕੇ ਪਰਿਵਾਰਕ ਮੈਂਬਰਾਂ ਨੇ ਕੀਤਾ ਬੰਦ। ਡੱਲੇਵਾਲ ਪ੍ਰਤੀ ਕੇਂਦਰ ਤੇ ਪੰਜਾਬ ਸਰਕਾਰ ਸੰਵੇਦਨਸ਼ੀਲ ਨਹੀਂ, ਗਹਿਲੋਤ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਲਾਸ ਵੇਗਾਸ ਦੇ ਸਾਊਥ ਪੁਆਇੰਟ ਹੋਟਲ ਦੇ ਵਿੱਚ ਪ੍ਰਭਾਵਸ਼ਾਲੀ ਰਾਈਜ਼ ਅਪ ਤਿੰਨ ਦਿਨਾਂ ਵਰਕਸ਼ਾਪ ਸ਼ੁਰੂ ਹੋ ਗਈ ਹੈ, ਜਿੱਥੇ ਅੱਠ ਸੌ ਤੋਂ ਵੱਧ ਪਤਵੰਤੇ ਅਤੇ ਹਾਜ਼ਰੀਨ ਏਕਤਾ ਦੇ ਹਾਮੀ, ਨਿੱਜੀ ਜ਼ਿੰਮੇਵਾਰੀ ਅਤੇ ਅਧਿਆਤਮਿਕ ਵਿਕਾਸ ਨੂੰ ਉਤਸ਼ਾਹਿਤ ਕਰਨ ਲਈ ਇਕੱਠੇ ਹੋਏ ਸਨ।
Come on, y'all. Lift up your voice. Lift up your prayer right now. I want you to just begin to speak. Speak out your prayer. I need you to heal my family. I need sustenance. I need you to heal my body from cancer. I need you to make me clean again.
Programme ਦੀ ਸ਼ੁਰੂਆਤ ਇੱਕ ਗਰਮਜੋਸ਼ੀ ਰਜਿਸਟ੍ਰੇਸ਼ਨ ਅਤੇ ਮੁਲਾਕਾਤ ਅਤੇ ਨਮਸਕਾਰ ਸੈਸ਼ਨ ਦੇ ਨਾਲ ਹੋਈ, ਜਿਸ ਨੇ ਦੋਸਤੀ, ਸ਼ਾਂਤੀ ਅਤੇ ਸੰਬੰਧਾਂ ਦਾ ਇੱਕ ਸੁਰ ਸਥਾਪਿਤ ਕੀਤਾ। ਫਿਰ ਹਾਜ਼ਰੀਨ ਸਭ ਤੋਂ ਵੱਡੇ ਪ੍ਰਸ਼ੰਸਕ ਅਤੇ ਬਲੈਕ ਆਊਟ ਬਿੰਗੋ ਵਰਗੀਆਂ ਇੰਟਰਐਕਟਿਵ ਖੇਡਾਂ ਦੇ ਵਿੱਚ ਸਾਰੇ ਸ਼ਾਮਿਲ ਹੋਏ। ਜੇਤੂਆਂ ਨੂੰ ਸਟੇਜ ਤੋਂ ਮਾਨਤਾ ਪ੍ਰਾਪਤ ਹੋਈ, ਜਿਸ ਨੇ ਇੱਕ ਜਸ਼ਨ ਦੀ ਭਾਵਨਾ ਨੂੰ ਉਤਸ਼ਾਹਿਤ ਕੀਤਾ। ਨਿਰਦੇਸ਼ਕ ਨੇ ਦਿਲੋਂ ਪ੍ਰਾਰਥਨਾ ਦੀ ਅਗਵਾਈ ਕੀਤੀ, ਜਿਸ ਤੋਂ ਬਾਅਦ ਗੈਟ ਐਵਰੀਥਿੰਗ ਗੋਡ ਬਿਸਾਈਡ ਅਤੇ God Love You He Is in You ਦੋ ਗੀਤਾਂ ਦੇ ਸਮੂਹ ਪ੍ਰਭਾਵਸ਼ਾਲੀ ਵਿਦਿਆਰਥੀਆਂ ਵੱਲੋਂ ਪੇਸ਼ ਕੀਤੇ ਗਏ। ਪੂਜਾ ਦੇ ਇਹਨਾਂ ਪਲਾਂ ਨੇ ਦਰਸ਼ਕਾਂ ਨੂੰ ਉਤਸ਼ਾਹਿਤ ਕੀਤਾ ਤੇ ਏਕਤਾ ਦੀ ਭਾਵਨਾ ਸ਼ਾਂਤੀ ਵਜੋਂ ਲਿਆਂਦੀ ਗਈ। ਪਹਿਲੇ ਸੈਸ਼ਨ ਵਿੱਚ ਨਿਰਦੇਸ਼ਕ ਨੇ ਏਕੀਕਰਨ ਅੰਦੋਲਨ ਬਾਰੇ ਇੱਕ ਪ੍ਰੇਰਨਾਦਾਇਕ ਕਹਾਣੀ ਸਾਂਝੀ ਕੀਤੀ, ਜਿਸ ਵਿੱਚ ਪਿਆਰ, ਏਕਤਾ ਅਤੇ ਸ਼ਾਂਤੀ ਦੇ ਉਦੇਸ਼, ਇਸ ਦੇ ਸਿਧਾਂਤਾਂ ਤੇ ਧਿਆਨ ਕੇਂਦਰਿਤ ਕੀਤਾ ਗਿਆ। ਦੂਜੇ ਪਾਸੇ ਇਸ ਸੈਸ਼ਨ ਦੇ ਵਿੱਚ ਸੱਚੇ ਮਾਪਿਆਂ ਦੀਆਂ ਵਿਲੱਖਣ ਅਤੇ ਪਰਿਵਰਤਨਸ਼ੀਲ ਸਿੱਖਿਆਵਾਂ ਤੇ ਡੂੰਘਾਈ ਨਾਲ ਵਿਚਾਰ ਕੀਤਾ ਗਿਆ, ਜਿਸ ਵਿੱਚ ਨਿੱਜੀ ਵਿਕਾਸ, ਵਿਸ਼ਵ ਪਰਿਵਰਤਨ ਅਤੇ ਅਧਿਆਤਮਿਕ ਤੇ ਪਰਿਵਾਰਕ ਸਦਭਾਵਨਾ ਦੇ ਮਹੱਤਵ ਦੇ ਵਿਸ਼ਿਆਂ ਤੇ ਜ਼ੋਰ ਦਿੱਤਾ ਗਿਆ। ਸ਼ਾਂਤੀ ਮੇਰੇ ਤੋਂ ਸ਼ੁਰੂ ਹੁੰਦੀ ਹੈ ਤੇ ਪਰਮਾਤਮਾ ਮੇਰੇ ਨਾਲ ਹੈ, ਹਰ ਪਰਿਵਾਰ ਸ਼ਾਂਤੀ ਦਾ ਮੁਜੱਸਮਾ ਹੋਣਾ ਲਾਜ਼ਮੀ ਵਰਗੇ ਸੁਨੇਹੇ ਹਾਜ਼ਰੀਨ ਨਾਲ ਡੂੰਘਾਈ ਨਾਲ ਗੂੰਜਦੇ ਰਹੇ। ਸਿੱਖ ਕਮਿਊਨਿਟੀ ਵੱਲੋਂ doctor Surinder Singh Gill, Ambassador for Peace, Professor Sohan Chaudhary ਵੱਲੋਂ ਭਾਰਤ ਤੋਂ ਨੁਮਾਇੰਦਗੀ ਕੀਤੀ ਗਈ। ਵਰਕਸ਼ਾਪ ਨੇ ਆਪਣੇ ਆਪ, ਆਪਣੇ ਪਰਿਵਾਰ ਅਤੇ ਵਿਆਪਕ ਭਾਈਚਾਰੇ ਲਈ ਜ਼ਿੰਮੇਵਾਰੀ ਲੈਣ ਦੀ ਮਹੱਤਤਾ ਨੂੰ ਉਜਾਗਰ ਕੀਤਾ। ਇਸ ਨੇ ਕੁੱਲ ਪਰਿਵਰਤਨ ਦੇ ਦ੍ਰਿਸ਼ਟੀਕੋਣ ਨੂੰ ਉਤਸ਼ਾਹਿਤ ਕੀਤਾ, ਇੱਕ ਹੋਰ ਸ਼ਾਂਤੀਪੂਰਨ ਸੰਸਾਰ ਲਈ ਉਮੀਦ ਨੂੰ ਉਤਸ਼ਾਹਿਤ ਕੀਤਾ, ਜਿਸ ਵਿੱਚ ਰਜਿੰਦਰ ਕੌਰ ਗਿੱਲ, ਟੋਮਿਕੋ ਦੁਗਾਨ, ਇਹਨਾਂ ਦੇ ਨਾਲ ਨਾਲ ਸੈਂਕੜੇ ਵਿਦਿਆਰਥੀਆਂ, ਉੱਘੇ ਸ਼ਾਂਤੀ ਦੇ ਮੁਜੱਸਮਿਆਂ ਵੱਲੋਂ ਹਿੱਸਾ ਲਿਆ ਗਿਆ। ਇਸ ਤਰ੍ਹਾਂ ਪਹਿਲਾ ਦਿਨ ਬਹੁਤ ਹੀ ਪ੍ਰਭਾਵੀ ਰਿਹਾ। ਰਾਈਜ਼ ਅੱਪ ਵਰਕਸ਼ਾਪ ਭਾਗੀਦਾਰਾਂ ਦੁਆਰਾ ਵਿਸ਼ਵਾਸ, ਪਿਆਰ ਅਤੇ ਏਕਤਾ ਤੇ ਆਧਾਰਿਤ ਉਦੇਸ਼ਪੂਰਨ ਜੀਵਨ ਜਿਉਣ ਦੇ ਲਈ ਇੱਕ ਨਵੀਂ ਵਚਨਬੱਧਤਾ ਨਾਲ ਸਮਾਪਤ ਹੋਈ। ਇਹ ਇੱਕ ਸ਼ਕਤੀਸ਼ਾਲੀ ਯਾਦ ਦਿਵਾਉਂਦਾ ਸੀ ਕਿ ਤਬਦੀਲੀ ਵਿਅਕਤੀ ਤੋਂ ਸ਼ੁਰੂ ਹੁੰਦੀ ਹੈ ਤੇ ਪਰਿਵਾਰਾਂ ਤੇ ਸਮਾਜਾਂ ਵਿੱਚ ਬਾਹਰ ਵੱਲ ਲਹਿਰਾਉਂਦੀ ਹੈ।
Iceberg, you know, you, you see, you see a little bit on the top, but there's so much underneath that you don't know about. And to try to speak about Mother Moon, it's like trying to define the ocean. She's so deep. And she's so elegant and dignified. And she's absorbing everything in the world. How am I gonna talk about such people? Pray for me. I'll tell you a story that touched me so deeply. <laughs> I'm not a, I'm not a lecturer, I'm just a storyteller. So I, I look around, I see many people who could give these lectures maybe better than me. And I wonder, why did, why did Damien ask me to do this? It has to be because of stories. Is that okay? In nineteen ninety-three, True Parents did a speaking tour around America, twelve cities. The last city was San Francisco. We had a big event. The event was over. Suddenly, Father Moon said, let's go to Twin Peaks Holy Ground. And, oh, we weren't ready for that. Okay, jump in the cars. And I, I called somebody. We started, the telephone was like about this big. Uh, hey, get to the, get to Twin Peaks 'cause True Parents are coming there. Make sure. You think it was like church in here or something, you know?
You know, there's a big cowboy event next door. Suddenly I saw cowboy hats coming to the door. They all want to be in on the action. Should we let them in? I don't know. They have to pay three hundred fifty dollars. So, I am humbled to be here. I'm humbled to stand before you. I'm grateful that you're here. If you weren't here, I would be speaking to empty seats. Remember during COVID, our church didn't close down. I spoke every Sunday to an audience of one. That was my wife. She had to laugh at all my jokes. But I'm so grateful that you are here. And I want to tell you something that God told me to tell you. God loves you.
Thank you.
God loves you. Is this on? Are you hearing me? Tell your neighbor, God loves you. Thank you. You know, something I realized was that God is trying to speak to me all the time. God is trying to reach you right now. All the time, God is trying to touch you, to say something to you, guide you. But we have to be open to it.
This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ।